ਜੀਤੇ ਦੇਨੀ ਫਗਵਾੜਾ ਨਜ਼ਦੀਕ ਪਿੰਡ ਮਹਿੜੋ ਵਿਖੇ ਹੋਏ ਇੱਕ ਵਿਦੇਸ਼ੀ ਵਿਦਿਆਰਥੀ ਦੀ ਕਤਲ ਦੀ ਗੁੱਥੀ ਨੂੰ ਫਗਵਾੜਾ ਪੁਲਿਸ ਨੇ ਮਹਿਸ 24 ਕੰਟਿਆਂ ਵਿੱਚ ਹੀ ਹੱਲ ਕਰਦਿਆਂ 6 આરોપીਆਂ ਨੂੰ ਗ੍ਰਿਫਤਾਰ ਕੀਤਾ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਐਸਐਸਪੀ ਕਪੂਰਥਲਾ ਗੌਰਵ ਦੂਲਾ ਨੇ ਦੱਸਿਆ ਹੈ ਕਿ ਵਾਰਦਾਤ ਵਿੱਚ ਵਰਤਿਆ ਹਥਿਆਰ ਅਤੇ ਗੱਡੀ ਵੀ ਬਰਾਮਦ ਕਰ ਲਈ ਗਈ ਹੈ ਉਨ੍ਹਾਂ ਇਹ ਵੀ ਕਿਹਾ ਕਿ આરોપીਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ ਅਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇਗੀ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਸੌਦਾ ਨੀਸ ਨੈਸ਼ਨਲ ਦੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ ਹੈ ਕੱਲ ਸਵੇਰੇ 15 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੇਡੂ ਪਿੰਡ ਦੇ ਵਿੱਚ ਕੁਝ ਮੁੰਡਿਆਂ ਦੇ ਗਰੁੱਪਸ ਨੇ ਆਪਸ ਵਿੱਚ ਲੜਾਈ ਹੋਈ ਹੈ ਤੇ ਲੜਾਈ ਦੇ ਦੌਰਾਨ ਇੱਕ ਹੀ ਸੂਦਨ ਇਸ ਨੈਸ਼ਨਲ ਦੀ ਜਿਹੜੀ ਮੌਤ ਹੋਈ ਹੈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਫ ਆਰ ਜਿਹੜੀ ਸਤਨਾਪੁਰੇ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ ਅੰਡਰ ਸੈਕਸ਼ਨਸ ਆਫ ਮਰਡਰ ਅਟੈਂਪਟ ਟੂ ਮਰਡਰ ਐਂਡ ਰਾਈਟਿੰਗ ਇਮੀਡੀਏਟਲੀ ਫਗਵਾੜਾ ਜਿਹੜੀ ਟੀਮਾਂ ਐਸ ਪੀ ਫਗਵਾੜਾ ਡੀ ਐਸ ਪੀ ਫਗਵਾੜਾ ਇਨਚਾਰਜ ਇਹ ਹੀ ਫਗਵਾੜਾ ਐਸ ਐਚਓ ਸਤਨਾਪੁਰਾ ਅਤੇ ਇਨਚਾਰਜ ਮਿਹੜੂ ਚੌਂਕੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਹਰ ਪੱਖੋਂ ਜਿਹੜੀ ਤਫ਼ਤੀਸ਼ ਨੂੰ ਸ਼ੁਰੂ ਕੀਤਾ ਗਿਆ ਹਿਊਮਨ ਇੰਟੈਲੀਜੈਂਸ ਇਕੱਠੀ ਕੀਤੀ ਗਈ ਸੀਸੀਟੀਵੀ ਫੁਟੇਜ ਖੰਗਾ ਲੀ ਗਈਆਂ ਸਾਨੂੰ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਹੈਗੇ ਆ ਉਹ ਇੱਕ ਬਲੈਰੋ ਗੱਡੀ 'ਤੇ ਬੈ ਕੇ ਹਿਮਾਚਲ ਵਾਲੇ ਪਾਸੇ ਜਾ ਰਹੇ ਹਨ ਇਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਹਿਮਾਚਲ ਪ੍ਰਦੇਸ਼ ਦੇ ਵੱਖ-ਵੱਖ ਜ਼ਿਲ੍ਹਿਆਂ ਨਾਲ ਤਾਲਮੇਲ ਕੀਤਾ ਗਿਆ ਤੇ ਸਾਡੇ ਵੱਲੋਂ ਵੀ ਵੱਖ-ਵੱਖ ਤਫ਼ਤੀਸ਼ੀ ਟੀਮਾਂ ਜਿਹੜੀਆਂ ਉਹਨਾਂ ਦੇ ਪਿੱਛੇ ਭੇਜੀਆਂ ਗਈਆਂ ਅੰਤ ਵਿੱਚ ਜਿਹੜਾ ਛੇ ਦੋਸ਼ੀ ਹੈਗੇ ਆ ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੇ ਮੰਡੀ ਸ਼ਹਿਰ ਤੇ ਲਾਗਿਓ ਗ੍ਰਿਫਤਾਰ ਕੀਤਾ ਗਿਆ ਹੈ ਤੱਕ ਜਿਹੜੀ ਗੱਡੀ 'ਚ ਉਹ ਭੱਜੇ ਸੀ ਬਲੇਰੋ ਗੱਡੀ ਉਹ ਉਹਨੂੰ ਵੀ ਅਸੀਂ ਰਿਕਵਰ ਕੀਤਾ ਗਿਆ ਗ੍ਰਿਫਤਾਰ ਕੀਤੇ ਦੋਸ਼ੀਆਂ ਦਾ ਨਾਮ ਅਭੇਰਾਜ ਅਭੇਰਾਜ ਜਿਹੜਾ ਮੁੱਖ ਦੋਸ਼ੀ ਹੈਗਾ ਏ ਜਿਹਨੇ ਤੇਸਰ ਹਤਿਆਰ ਨਾਲ ਵਾਰ ਕਰਕੇ ਸੋਦਾਨੀਸ਼ ਨੈਸ਼ਨਲ ਅਹਿਮਦ ਮਹਿਮੂਦ ਮੁਹੰਮਦ ਬੜਾ ਬਾਲੰਦ ਯੂਸਫ ਇਹਦਾ ਕਤਲ ਕੀਤਾ ਸੀ ਇਹਦੇ ਨਾਲ ਅਮਰਪ੍ਰਤਾਪ ਯਸ਼ਵਰਧਨ ਵਿਕਾਸ 바ਵਾ ਮੁਹੰਮਦ ਸ਼ੋਹੇ ਅਤੇ ਅਦਿੱਤਿਆ ਗਰ ਇਹਨਾਂ ਨੂੰ ਵੀ ਮੌਕੇ 'ਤੇ ਅਰੈਸਟ ਕੀਤਾ ਗਿਆ ਹੈ ਜਿਹੜਾ ਵਾਰਦਾਤ ਦੇ ਵਿੱਚ ਦੱਤਰ ਵਰਤਿਆ ਗਿਆ ਸੀ ਕਤਲ ਕਰਨ ਲਈ ਉਹ ਵੀ ਰਿਕਵਰ ਹੋਇਆ ਅਤੇ ਬਲੇਰੋ ਗੱਡੀ ਵੀ ਰਿਕਵਰ ਹੋਈ ਹੈ ਜਿਹੜੀ ਇਹ ਗੁੱਥੀ ਹੈਗੀ ਕਪੂਰਥਲਾ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ 12 ਘੰਟਿਆਂ ਦੇ ਵਿੱਚ ਜਿਹੜੀ ਸੁਲਝਾ ਲਈ ਗਈ ਹੈ ਆ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ 5 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈਗਾ ਸਾਨੂੰ ਉਮੀਦ ਹੈ ਕਿ ਪ੍ਰੋਪਰ ਇਦੀ ਅ ਤਫਤੀਸ਼ ਕਰਕੇ ਜਿਹੜੇ ਬਣਦੇ ਦੋਸ਼ੀ ਹੈਗੇ ਆ ਉਹਨਾਂ ਨੂੰ ਸਭ ਤੋਂ ਸਖਤ ਸਜ਼ਾ ਕਰਾਂਗੇ